ਮੈਂ ਤਾਂ ਆਪਣੀ ਟੀਮ ਨੂੰ ਵਧਾਈ ਦੇਣਾ ਚਾਹੂੰਗਾ, ਬਾਕੀ ਲੁਧਿਆਣਾ ਦੇ, ਪੰਜਾਬ ਦੇ ਜਿੰਨੇ ਵੀ ਰਨਰਸ ਆਏ ਨੇ, ਉਹਨਾਂ ਦਾ ਧੰਨਵਾਦ ਕਰੂੰਗਾ। ਇਹ ਰਨ ਆਪਾਂ ਆਪਣੀ ਸਿਹਤ ਵਾਸਤੇ ਕਰ ਰਹੇ ਹਾਂ, ਦਿਲ ਦੀ, ਹਾਰਟ ਦੀ ਸਟਰੈਂਥਨਿੰਗ ਵਾਸਤੇ ਕਰਦੇ ਹਾਂ, ਆਉਣ ਵਾਲੇ ਸਮੇਂ ਵਾਸਤੇ ਕਰਦੇ ਹਾਂ, ਆਪਣੀ ਫੈਮਿਲੀ ਵਾਸਤੇ ਕਰਦੇ ਹਾਂ। ਆਪਣੀ ਹੈਲਥ ਸਭ ਤੋਂ ਉੱਪਰ ਹੈ। ਆਪਣੀ ਹੈਲਥ ਠੀਕ ਹੈ ਤਾਂ ਹੀ ਬਾਕੀ ਚੀਜ਼ਾਂ ਉਹਦੇ ਨਾਲ ਚੱਲਦੀਆਂ ਨੇ। ਸੋ ਹੈਲਥ ਦੀ ਅਵੇਅਰਨੈਸ ਵਾਸਤੇ, ਪ੍ਰੀਵੈਂਟਿਵ ਹੈਲਥ ਵਾਸਤੇ ਇਹ ਰਨ ਹਰ ਸਾਲ ਅਸੀਂ ਕਰਵਾਉਂਦੇ ਹਾਂ ਤਾਂ ਕਿ ਅਵੇਅਰਨੈਸ ਪੈਦਾ ਹੋਵੇ ਸਾਰਿਆਂ ਦੇ ਵਿੱਚ, ਸਾਰੇ ਯੰਗਸਟਰਸ ਦੇ ਵਿੱਚ। ਤੇ ਇਸ ਕਰਕੇ ਸਾਰਾ ਅਸੀਂ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਐਵਰੀ ਈਅਰ ਕਰਦੇ ਹਾਂ।
ਤੇ ਕਿੰਨੇ ਜਣੇ ਪਾਰਟਿਸਿਪੇਟ ਕੀਤਾ ਜੀ?
ਅ, ਮੇਰੇ ਖਿਆਲ ਜੀ ਦਸ ਕੁ ਹਜ਼ਾਰ ਜਾਣਿਆਂ ਦਾ ਸੀਗਾ target, but I think around ਤਿੰਨ ਤੋਂ ਚਾਰ ਹਜ਼ਾਰ ਜਾਣੇ ਦੀ ਰਜਿਸਟਰ ਰਜਿਸਟ੍ਰੇਸ਼ਨ ਹੋਈ ਹੈ ਜੀ।
ਠੀਕ ਹੈ, thank you sir.
ਤੇ ਸਰ, ਜਿਹੜੇ ਵਿਨਰ ਨੇ ਅ, ਅ, ਉਹਨਾਂ ਵਾਸਤੇ ਕੋਈ ਇਨਾਮ?
ਅ, ਹਾਂਜੀ, ਦੀ ਵਿਨਰਸ ਵਾਸਤੇ ਹਮੇਸ਼ਾ ਹੁਣ ਅ, ਅ, ਹਰ ਸਾਲ ਦੀ ਤਰ੍ਹਾਂ ਅਸੀਂ ਪ੍ਰਾਈਸ ਰੱਖਦੇ ਹਾਂ ਜੀ, ਤੇ I think around twenty one thousand ਦਾ ਮੇਰੇ ਖਿਆਲ ਹੈਗਾ ਜੀ ਪ੍ਰਾਈਸ, ਫਿਫਟੀ ਵਨ ਥਾਊਸੈਂਡ ਦਾ।
ਤੇ ਇੱਕ ਸਰ, ਫੌਜਾ ਸਿੰਘ ਜੀ ਵੀ ਆਏ ਨੇ ਸਰ ਉਹਨਾਂ
ਹਾਂਜੀ, ਫੌਜਾ ਸਿੰਘ ਜੀ ਨੂੰ ਰਿਕੁਐਸਟ ਕੀਤਾ ਸੀਗਾ ਤੇ ਉਹ ਆਂਦੇ ਸੀ ਬਹੁਤ ਚੰਗਾ ਲੱਗੇਗਾ, ਮੈਨੂੰ ਤੁਸੀਂ ਰਿਕੁਐਸਟ ਕੀਤਾ ਤੇ ਮੈਂ ਜ਼ਰੂਰ ਆਊਂਗਾ ਜੀ। ਉਹ ਵੀ ਸਾਡੇ ਵਿੱਚ ਅੱਜ ਹਾਜ਼ਰ ਹੈਗੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਵੀ, ਇੱਥੇ ਸਾਰੇ ਰਨਰਸ ਦੇ ਵਾਸਤੇ ਉਹਨਾਂ ਨੇ ਆਪਣਾ ਸਵੇਰੇ ਸਵੇਰੇ ਜਲਦੀ ਟਾਈਮ ਕੱਢਿਆ ਤੇ ਇੱਥੇ ਆਏ ਨੇ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਵਾਸਤੇ ਇਹੀ ਮੈਸੇਜ ਹੈ ਵੀ ਆਪਣੇ ਹੈਲਥ ਦਾ ਧਿਆਨ ਰੱਖੋ, ਰੋਜ਼ ਸਵੇਰੇ ਰਨਿੰਗ ਕਰਿਆ ਕਰੋ ਤੇ ਹੈਲਥ ਠੀਕ ਰਹੇਗੀ ਤਾਂ ਸਾਰਾ ਕੁਝ ਹੀ ਵਧੀਆ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਐਸਪੀਐਸ ਦੀ ਪੂਰੀ ਟੀਮ ਨੂੰ ਸਾਡੇ ਵੱਲੋਂ, ਅ, ਮੇਰੇ ਦੀਪ ਸ਼ੇਰਗਿੱਲ ਵੱਲੋਂ ਤੇ ਬਾਪੂ ਫੌਜਾ ਸਿੰਘ ਜੀ ਦੀ ਟੀਮ ਵੱਲੋਂ, ਸਾਡੇ ਪੂਰੇ ਪਰਿਵਾਰ ਵੱਲੋਂ ਬਹੁਤ-ਬਹੁਤ ਵਧਾਈਆਂ ਹੋਣ। ਅੱਜ ਅਸੀਂ ਇੱਥੇ ਲੁਧਿਆਣੇ ਪਹੁੰਚੇ ਹਾਂ, ਜਿਸ 'ਚ ਪੰਜ ਕਿਲੋਮੀਟਰ ਐਂਡ ਦਸ ਕਿਲੋਮੀਟਰ ਜਿਹੜੀ ਅੱਜ ਰਨ ਕਰਾਈ ਜਾ ਰਹੀ ਹੈ। ਦਿਲ ਕੀ ਦੌੜ, ਆਪਣੀ ਹੈਲਥ ਉੱਤੇ, ਸਪੈਸ਼ਲੀ ਹਾਰਟ ਦੀ ਹੈਲਥ ਉੱਤੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਬਿਮਾਰੀਆਂ ਕਿਵੇਂ ਫੈਲ ਰਹੀਆਂ, ਉਹਦੀ ਜਾਗਰੂਕਤਾ ਬਾਰੇ ਇਹ ਰਨ ਹੋਈ ਹੈ ਔਰ ਬਹੁਤ ਸੋਹਣੀ ਪਾਰਟਿਸਪੇਸ਼ਨ ਹੋਈ ਹੈ, ਬਹੁਤ ਸੋਹਣੇ ਅਰੇਂਜਮੈਂਟਸ ਹੋਏ। ਸੋ ਸਾਰੀ ਹੀ ਮੈਨੇਜਮੈਂਟ ਟੀਮ ਵਧਾਈ ਦੀ ਪਾਤਰ ਹੈ ਤੇ ਅੱਜ ਜਿਹੜੇ ਇੱਥੇ ਬੜਾ ਜੋਸ਼ ਅਸੀਂ ਦੇਖਿਆ ਹੈ। ਹੁਣ
ਮੈਰਾਥਨ ਕਿੱਥੇ?
ਹਾਂਜੀ, ਹੁਣ ਅਸੀਂ, ਕਿਉਂਕਿ ਮੈਂ ਅਸੀਂ ਰਨਿੰਗ ਕਮਿਊਨਿਟੀ ਚੋਂ ਹੀ ਹਾਂ ਤੇ ਸਾਡੀ ਕੈਂਸਰ ਅਵੇਅਰਨੈਸ ਕੈਂਪੇਨ ਨੂੰ ਲੈ ਕੇ ਜੀਤੋ ਐਂਡ ਨਰਗਿਜ਼ਤ ਫਾਊਂਡੇਸ਼ਨ ਹੰਸਾਲੀ ਸਾਹਿਬ, ਅ, ਸੰਤ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਦੀ ਯਾਦ ਦੇ ਵਿੱਚ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਫਤਿਹਗੜ੍ਹ ਸਾਹਿਬ ਦੀ ਤੇ ਮੈਨੂੰ ਲੱਗਦਾ ਪੰਜਾਬ 'ਚ ਬਹੁਤ ਦੇਰ ਬਾਅਦ ਇੱਕ ਫੁੱਲ ਚਿਪ ਟਾਈਮ ਮੈਰਾਥਨ ਅਸੀਂ ਕਰਾਉਣ ਜਾ ਰਹੇ ਹਾਂ, ਜਿਸ 'ਚ ਬਤਾਲੀ ਕਿਲੋਮੀਟਰ, ਇੱਕੀ, ਦਸ ਐਂਡ ਪੰਜ ਕਿਲੋਮੀਟਰ ਡਿਸਟੈਂਸ ਹੈ ਔਰ ਉਹਦੇ ਵਿੱਚ ਡਿਫਰੈਂਟ ਪ੍ਰਾਈਜ਼ ਮਨੀ ਹੈ। ਸੋ ਉਹਦੇ ਵਿੱਚ ਅਸੀਂ ਕੈਂਸਰ ਅਵੇਅਰਨੈਸ ਕੈਂਪੇਨਸ ਨੂੰ ਲੈ ਕੇ, ਜੀਤੋ ਨੂੰ ਅੱਗੇ ਲੈ ਕੇ ਤੇ ਡਰੱਗ ਅਬਿਊਜ਼ ਦੇ ਅਗੇਂਸਟ ਕਰਾਉਣ ਜਾ ਰਹੇ ਹਾਂ ਤੇ ਸ- ਅ, ਸਾਡੇ ਜਿਹੜੇ ਸੰਤ ਬਾਬਾ ਪਰਮਜੀਤ ਸਿੰਘ ਜੀ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਤੇ ਉਹਨਾਂ ਦੇ ਹੁਕਮ ਨਾਲ ਇਹ ਮੈਰਾਥਨ।
ਮੈਮ, ਕਿੰਨੇ ਬੱਚੇ ਨੇ ਪਾਰਟੀਸਪੇਟ?
ਉਹਦੇ ਵਿੱਚ ਤਾਂ ਹਜੇ ਰਜਿਸਟ੍ਰੇਸ਼ਨਸ ਚੱਲ ਰਹੀਆਂ, ਕਿਉਂਕਿ ਉਹ ਪੰਦਰਾਂ ਨਵੰਬਰ ਨੂੰ ਹੈਗੀ ਹੈ ਤੇ ਕਾਫੀ ਅੱਛੀ ਸਾਨੂੰ ਜਿਹੜੀ ਹੈਗੀ ਹੈ। ਔਰ ਅ, ਮੈਨੂੰ ਇਹ ਵੀ ਬੜੀ ਖੁਸ਼ੀ ਹੈ ਕਿ ਪੰਜਾਬ 'ਚ ਬਾਹਰਲੇ ਐਥਲੀਟ ਵੀ, ਕਿਉਂਕਿ ਪ੍ਰਾਈਜ਼ ਮਨੀ ਇੱਕ ਲੱਖ ਰੁਪਏ ਜਿਹੜਾ ਫਰਸਟ ਪ੍ਰਾਈਜ਼ ਮਨੀ ਹੈ ਫੋਰ ਮੇਲ ਐਂਡ ਫੀਮੇਲ, ਤੇ ਕਾਫੀ ਅੱਛੀ ਪਾਰਟਿਸਪੇਸ਼ਨ ਸਾਨੂੰ ਹਜੇ ਤੱਕ ਉਹਦੇ ਵਿੱਚ ਮਿਲਦੀ ਪਈ ਹੈ। ਸੋ ਪੰਦਰਾਂ ਨਵੰਬਰ ਨੂੰ ਮੈਂ ਆਪ ਸਭ ਨੂੰ ਉੱਥੇ ਵੀ ਇਨਵਾਈਟ ਕਰਨਾ ਚਾਹਾਂਗੀ, ਕਿਉਂਕਿ ਪੰਜਾਬ ਦੀ ਫਰਸਟ ਫੁੱਲ ਚਿਪ ਟਾਈਮ ਮੈਰਾਥਨ ਔਰ ਬਾਪੂ ਫੌਜਾ ਸਿੰਘ ਜੀ ਉੱਥੇ ਵੀ ਹੋਣਗੇ ਔਰ ਅਸੀਂ ਟਰਾਈ ਕਰੀਏ ਕਿ ਔਨ ਰੂਟ ਵੀ ਬਾਪੂ ਜੀ ਜਿਹੜੇ ਸਾਡੇ ਰਨਰ ਹੈਗੇ ਆ ਪੰਜਾਬ ਦੇ, ਉਹਨਾਂ ਨਾਲ ਜੁਆਇਨ ਕਰ ਸਕਣ।